ਸਵਰਨਕਾਰ ਸੰਘ ਦੇ ਪ੍ਰਧਾਨ ਕੁਲਜੀਤ ਸਿੰਘ ਧੁੰਨਾ ਡਿੰਪਲ ਆਪਣੇ ਸਾਥੀਆਂ ਸਮੇਤ ਅਖਿਲ ਭਾਰਤੀ ਸਵਰਨਕਾਰ ਸੰਘ 3545 ਸਵਰਨਕਾਰ ਸੰਘ 1 ਪੰਜਾਬ 'ਚ ਸਾਥੀਆਂ ਸਮੇਤ ਸ਼ਾਮਿਲ ਹੋ ਗਏ। ਇਹ ਸਮਾਗਮ ਪਟੇਲ ਚੌਂਕ ਵਿਖੇ ਕੀਤਾ ਗਿਆ। ਇਸ ਮੌਕੇ ਸਮਾਗਮ ਵਿੱਚ ਰਾਸ਼ਟਰੀ ਪੱਧਰ, ਸੂਬਾ ਅਤੇ ਜ਼ਿਲ੍ਹਾ ਪੱਧਰੀ ਅਹੁਦੇਦਾਰਾਂ ਦੀ ਨਿਯੁਕਤੀ ਹੋਈ। ਸਮਾਗਮ ਵਿੱਚ ਉਚੇਚੇ ਤੌਰ ਤੇ ਅਖਿਲ ਭਾਰਤੀ ਸਵਰਨਕਾਰ ਸੰਘ 3545 ਦੇ ਪ੍ਰਧਾਨ ਕਸ਼ਮੀਰ ਸਿੰਘ ਰਾਜਪੂਤ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਨਵੀਆਂ ਨਿਯੁਕਤੀਆਂ ਦੇ ਨਿਯੁਕਤੀ ਪੱਤਰ ਦਿੱਤੇ। ਇਸ ਮੌਕੇ ਪੰਜਾਬ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਕਾਲੇਸ਼ਾ, ਜਨਰਲ ਸਕੱਤਰ ਮਨਮੋਹਨ ਸਿੰਘ ਡਿੰਪਲ ਸਮੇਤ ਮੈਂਬਰ ਮੌਜੂਦ ਸਨ।
ਅਹੁਦੇਦਾਰੀ ਸਾਨੂੰ ਪਹਿਲੇ ਨਾਲੋਂ ਵੱਡੀ ਮਿਲ ਗਈ ਹੈ। ਪਹਿਲੋਂ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਸੀ, ਹੁਣ ਅਸੀਂ ਆ ਗਏ ਹਾਂ ਪੰਜਾਬ ਦੇ ਚੇਅਰਮੈਨ। ਪਹਿਲੋਂ ਵੀ ਅਸੀਂ ਤਨੋਂ ਮਨੋਂ ਕੰਮ ਕਰਦੇ ਸੀ, ਹੁਣ ਵੀ ਅਸੀਂ ਤਨੋਂ ਮਨੋਂ ਕੰਮ ਕਰਾਂਗੇ। ਬਹੁਤ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਆ, ਬਹੁਤ ਚੰਗੇ ਨੇਚਰ ਆ, ਮੈਂ ਐਵੇਂ ਕਵਾਂ ਬਹੁਤ ਵਧੀਆ। ਲੇਕਿਨ ਤਾਂ ਹੀ ਅਸੀਂ ਬੜਾ ਚਿਰ ਉੱਥੇ 2.5 ਸਾਲ ਕੱਢੇ ਆ। 2.5 ਸਾਲ ਸਾਨੂੰ ਪਤਾ ਜਾਂ ਸਾਡੇ ਸੰਗਠਨ ਨੂੰ ਪਤਾ।
ਕਿ ਜਿਹੜੇ ਸਾਡੇ ਬਰਾਦਰੀ ਦੇ ਔਕੜਾਂ ਆਉਣਗੀਆਂ, ਕਿਸੇ ਪਾਸੇ ਵੀ ਸਾਡੀ ਬਰਾਦਰੀ ਦੇ ਕਿਸੇ ਬੰਦੇ ਨੂੰ ਕੋਈ ਔਕੜ ਆਉਂਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਡਿਪਾਰਟਮੈਂਟ ਆ ਕੇ ਸਾਡੇ ਇੱਥੇ ਕੋਈ ਤੰਗ ਕਰਦਾ ਵਾ, ਸਾਡੀ ਟੀਮ ਇਸ ਵੇਲੇ ਇੰਨੀ ਕੁ ਮਜ਼ਬੂਤ ਹੋਈ ਹੈ, ਅਸੀਂ ਉਹਨਾਂ ਨਾਲ ਪੂਰਾ ਮਕੀ ਆਪਣਾ ਕੋਈ ਵੀ ਕਾਰੋਬਾਰ ਦਾ ਮਕੀ ਮੁਕਾਬਲਾ ਉਹਨਾਂ ਨਾਲ ਕਰ ਸਕਦੇ ਹਾਂ।
ਵਾਰਡ